ਤੇ ਇੱਕ ਤੁਸੀਂ ਆਹ ਬੜਾ ਪ੍ਰੋਡਕਟ ਦਿੱਤਾ, ਭਾਜੀ ਵੀ ਲੈ ਕੇ ਚੱਲੇ ਆ ਹਨਾ, ਅੱਗੇ ਵੀ ਤੂੰ ਕਈਆਂ ਨੂੰ ਦਿੱਤਾ, ਇਹ ਕੀ ਚੀਜ਼ ਆ ਜੀ? ਹਿਊਮੀ ਗੋਲਡ ਸੁਪਰ ਪੋਟਾਸ਼ੀਅਮ ਹਿਊਮੀਨੇਟ।
ਇਹ ਵੀਰ ਜੀ ਇੱਕ ਇਹੋ ਜਿਹੀ ਚੀਜ਼ ਆ ਵੀ ਇਹ ਤੁਹਾਡੇ ਇੱਕ ਤੇ ਜ਼ਮੀਨ ਦੇ ਪੀਐਚ ਲੈਵਲ ਨੂੰ ਸਹੀ ਕਰ ਦਿੰਦੀ ਆ।
ਸਹੀ ਕਰਦੀ ਹੈ ਜੀ।
ਹਾਂਜੀ, ਇੱਕ ਇਹਦੇ ਵਿੱਚ ਇੰਨੇ ਕੁ ਹਾਰਮੋਨਸ ਹੈ, ਗਰੋਥ ਵਾਸਤੇ ਬਹੁਤ ਤਗੜਾ ਪ੍ਰੋਡਕਟ ਹੈ ਜੀ ਇਹ।
ਹਾਂਜੀ, ਇਹ ਜੀ ਇਹ ਕਿੰਨੇ ਚਿਰ ਚ ਪਾਉਣਾ ਚਾਹੀਦਾ?
ਹਾਂਜੀ ਹਾਂਜੀ, ਇਹਦੇ ਵਿੱਚ ਸਾਰੇ, ਹਾਂਜੀ, ਇਹ ਜਿਵੇਂ ਤੁਸੀਂ ਦੂਜੀ ਯੂਰੀਆ ਨਾਲ ਇਹਨੂੰ ਪਾ ਸਕਦੇ ਜੀ ਖੇਤ ਦੇ ਵਿੱਚ।
ਕਿੰਨੇ ਚਿਰ ਚ ਪਾਉਣਾ? ਅੱਛਾ ਜੀ।
ਜਦੋਂ ਆਪਾਂ ਖੇਤ ਨੂੰ ਦੂਜੀ ਯੂਰੀਆ ਕਿਸੇ ਨੂੰ ਵੀ ਦੇਣੀ ਹੈ ਨਾ, ਉਹਨੂੰ ਦੂਜੀ ਯੂਰੀਆ ਦੇ ਨਾਲ ਇਹਨੂੰ ਛੱਟੇ 'ਚ ਪਾ ਦਿਓ, ਜਿਵੇਂ ਕਣਕ, ਝੋਨਾ, ਮੱਕੀ, ਕਿਸੇ ਨੂੰ ਵੀ ਪਾ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ
ਜੇ ਬਾਕੀ ਸਪਰੇਆਂ ਵਾਲੀਆਂ ਕੋਈ ਸਬਜ਼ੀਆਂ ਸਾਡੀਆਂ, ਉਹਨਾਂ 'ਤੇ ਘੋਲ ਕੇ ਇਹਦੀ ਸਪਰੇਅ ਵੀ ਹੋ ਜਾਂਦੀ ਆ।
ਹਾਂਜੀ ਹਾਂਜੀ,
ਫਿਰ ਜਿਵੇਂ ਹੁਣ ਇਹ 1 ਕਿੱਲੋ ਪੈਣਾ 1 ਏਕੜ 'ਚ, ਝੋਨੇ 'ਚ ਤੇ ਕਣਕ 'ਚ, ਤੇ ਬਾਕੀ ਸਬਜ਼ੀਆਂ ਵਾਸਤੇ ਅੱਧਾ ਕਿੱਲੋ ਇੱਕ ਕਿੱਲੇ ਦੀ ਸਪਰੇਅ ਹੋਊਗੀ।
ਸਪਰੇਅ ਵੀ ਹੋ ਜਾਂਦੀ। ਅੱਛਾ ਜੀ। ਅੱਛਾ ਜੀ। ਅੱਛਾ, ਝੋਨੇ 'ਚ ਇਹ ਪੈਣਾ ਯੂਰੀਆ 'ਚ ਖਿਲਾਰ ਕੇ, ਤੇ ਸਬਜ਼ੀਆਂ 'ਤੇ ਇਹਦੀ ਅੱਧਾ ਕਿਲੋ ਦੀ ਸਪਰੇਅ ਹੋਊ।
ਅੱਧਾ ਕਿੱਲੋ ਪਾਣੀ 'ਚ ਯੂਰੀਆ 'ਚ ਰਲਾ ਕੇ ਸਬਜ਼ੀਆਂ 'ਚ ਇਹਦੀ ਅੱਧਾ ਕਿੱਲੋ ਦੀ ਸਪਰੇਅ ਹੋ ਜਾਏਗੀ। ਸਪਰੇਅ ਜਿਹੜੀ ਆ ਨਾ, ਇਹਦੀ ਪਾਣੀ ਤੁਸੀਂ ਲਾਉਣਾ ਘੱਟ ਤੋਂ ਘੱਟ 150 ਲੀਟਰ
150 ਲੀਟਰ।
ਤੇ ਫੁੱਲ ਰਿਜ਼ਲਟ ਆਊਗਾ, ਕੁਆਲਿਟੀ ਵਾਲੀ ਸਬਜ਼ੀ ਤੁਹਾਡੀ ਤਿਆਰ ਹੋਊਗੀ। ਫਿਰ ਬਿਮਾਰੀਆਂ ਲੜਨ ਦੀ ਸ਼ਕਤੀ ਇਹਦੇ ਵਿੱਚ ਪੈਦਾ ਕਰ ਦਿੰਦਾ ਫਸਲ 'ਚ।
ਅੱਛਾ ਜੀ, ਇਹ ਪੈਂਦਾ ਕਿੰਨੇ ਵਾਰੀ ਹੈ?
ਇਹ ਮਤਲਬ ਅਸੀਂ ਤੇ ਇੱਕੇ ਵਾਰੀ ਵਰਤਦੇ ਹਾਂ, ਇੱਕ ਵਾਰੀ ਜੇ ਧੰਨ ਧੰਨ ਕਰਾ ਦਿੰਦਾ, ਦੂਜੀ ਵਾਰੀ ਲੋੜ ਨਹੀਂ ਪੈਂਦੀ।
ਅੱਛਾ।
ਕੋਈ ਬਹੁਤ ਹੀ ਜ਼ਿਆਦਾ ਮਾੜੀ ਪੈਲੀ ਜਿਹਨੂੰ ਕੋਈ ਕਦੀ ਵਰਤਿਆ ਹੀ ਨਹੀਂ ਕਿਸੇ ਨੇ ਕੁਝ, ਉਹਨੂੰ ਭਾਵੇਂ ਦੋ ਵਾਰੀ ਪਾ ਲਓ ਤੇ ਐਂਡ ਹੀ ਕਰਾ ਦੂਗਾ ਫਿਰ ਵੀ।
ਹਾਂਜੀ ਹਾਂਜੀ। ਅੱਛਾ, ਇਹਦਾ ਪ੍ਰਾਈਸ ਕੀ ਹੈ ਜੀ?
ਹਾਂਜੀ,
ਇਹਦੇ 'ਤੇ ਤਾਂ ਪ੍ਰਾਈਸ ਹੈਗਾ ਜੀ 1250।
ਇਹ ਜੀ ਇਸ ਵੇਲੇ ਇਹ 'ਤੇ ਚੱਲ ਰਹੀ ਆ ਆਫਰ ਚੱਲ ਰਹੀ ਆ 50-52% ਦੀ।
ਅੱਛਾ ਜੀ, ਤੁਸੀਂ 52% ਛੂਟ ਦੇ ਰਹੇ ਹੋ।
ਹਾਂਜੀ, ਅਸੀਂ ਛੋਟ ਦੇ ਦਿੰਦੇ 52%।
ਅੱਛਾ ਜੀ, ਤੇ ਬਾਜ਼ਾਰ 'ਚ ਕਿੰਨਾ ਮਿਲੂਗਾ ਤੇ ਤੁਹਾਡੇ ਕੋਲੋਂ ਕੀ ਕੀ ਰੇਟ ਮਿਲੂਗਾ, ਇਹ ਦੱਸੋ ਤੁਸੀਂ।
ਹਾਂਜੀ, ਅਗਲੀ ਸਾਡੇ ਕੋਲ ਬਾਜ਼ਾਰ ਨੂੰ ਕਈ ਗੁਣਾ ਸਸਤਾ ਮਿਲਣਾ ਜੀ ਇਹ।
ਇਹ ਕਈ ਗੁਣਾ ਸਸਤਾ ਮਿਲੂਗਾ ਜੀ।
ਹਾਂਜੀ, ਬਾਜ਼ਾਰ 'ਚ ਵੱਡੀ ਕੋਈ 10% 20% ਲੈਸ ਕਰ ਦੂਗਾ। ਫਿਰ ਪਿਓਰਟੀ ਵਾਲਾ 90%, 98% ਇਹਦੀ ਪਿਓਰਟੀ ਆ,
ਹਾਂਜੀ ਹਾਂਜੀ ਹਾਂਜੀ, 98% ਪਿਓਰਟੀ ਹੈ ਜੀ।
ਪਿਓਰਟੀ ਵਾਲਾ ਮਾਲ ਆ। ਫਿਰ ਫੁੱਲ ਰਿਜ਼ਲਟ ਆਊਗਾ ਕਿ ਅਗਲਾ ਆਪ ਆ ਕੇ ਅਗਲੇ ਤੇ ਗਵਾਂਢੀ ਪੁੱਛੂਗਾ ਵੀ ਭਾਊ ਕੀ ਪਾਇਆ ਇਹਦਾ।
ਕੀ ਪਾਇਆ ਜੀ?
ਹਾਂ,
ਇਹਦਾ ਨਾਂ ਕੀ ਹੈ ਪੂਰਾ?
ਇਹ ਨਾ ਹੁਮੀ ਗੋਲਡ ਆ।
ਤੇ ਇਹਦਾ ਰੇਟ ਦੱਸ ਦਿਓ ਤੁਸੀਂ ਸਹੀ ਸਹੀ ਜਿਹੜਾ ਤੁਸੀਂ ਲਾ ਰਹੇ ਜੀ।
ਰੇਟ ਅਸੀਂ ਇਹ 550 ਰੁਪਏ ਦਾ ਇੱਕ ਕਿੱਲੇ ਦਾ ਦੇਵਾਂਗੇ,
550 ਰੁਪਏ ਦਾ ਇੱਕ ਕਿੱਲੇ ਦਾ।
ਇੱਕ ਕਿੱਲੇ ਦਾ, ਇੱਕ ਕਿੱਲੇ ਦਾ।
ਜਿਵੇਂ ਕਿ ਲਾ ਲਓ ਤੁਸੀਂ ਫੋਟ ਕਰ ਗਈ ਬਾਸਮਤੀ ਜ਼ਿਆਦਾ ਤੇ ਡਿੱਗਣੀ ਸਟਾਰਟ ਹੋ ਜਾਂਦੀ ਹੈ, ਵੀ ਉਹ ਡਿੱਗੇ ਨਾ, ਉਹਦੇ ਤੋਂ ਕੋਈ ਹੈਗੀ ਦਵਾਈ ਤੁਹਾਡੇ ਕੋਲੇ?
ਡਿੱਗਣੀ ਸਟਾਰਟ ਹੋ ਜਾਂਦੀ। ਡਿੱਗੇ ਤੋਂ ਉਹਦੇ ਤੋਂ ਵੀਰ ਜੀ ਅਸੀਂ ਨਾ ਖੁਰ ਜ਼ਮੀਨ ਆਪ ਮਤਲਬ ਕਰਦੇ ਆ, ਤਜਰਬਾ ਕੀਤਾ ਆਪਦੇ ਖੇਤ ਦੇ ਵਿੱਚ।
ਤਜਰਬਾ ਕੀਤਾ ਆਪਦੇ ਖੇਤ ਦੇ ਵਿੱਚ। ਅੱਛਾ ਜੀ।
ਉਹ ਇਹ ਆ ਵੀ ਅਸੀਂ ਕੋਈ ਆਪਣੇ ਟੈਕਨੀਕਲ ਤੇ ਹੁੰਦਾ ਕੋਈ ਸਸਤਾ, ਏਡਾ ਮਹਿੰਗਾ ਨਹੀਂ ਹੁੰਦਾ।
ਅੱਛਾ ਜੀ।
ਉਹ ਟੈਕਨੀਕਲ ਨੂੰ ਅਸੀਂ ਕਿਹੜੀ ਸਟੇਜ ਤੇ ਵਰਤਦੇ ਆ, ਉਹ ਅਸੀਂ ਤਜਰਬੇ ਨਾਲ ਆਪਣੇ ਨਾਲ ਵਰਤ ਕੇ ਰੋਕ ਲੈਂਦੇ ਫਸਲ ਨੂੰ।
ਅੱਛਾ, ਤੁਸੀਂ ਆਪ ਤਜਰਬਾ ਕੀਤਾ ਹੈ।
ਤਜਰਬਾ ਕੀਤਾ ਪੂਰਾ ਫੁੱਲ, ਅਸੀਂ ਰੋਕ ਲੈਂਦੇ ਉੱਥੇ ਉਹਨੂੰ। ਫਿਰ ਇੱਕ ਤੇ ਫਲ ਜਿਹੜਾ ਵਾ ਪੂਰਾ ਫੁੱਲ ਪਊਗਾ ਫਸਲ ਨੂੰ, ਪੱਤਲ ਦੇ ਪੈਣ ਦੇ ਚਾਂਸ ਜਿਹੜੇ ਉਹ ਬਹੁਤ ਘੱਟ ਹੋਣਗੇ।
ਅੱਛਾ ਜੀ। ਅੱਛਾ ਜੀ।
ਉੱਥੇ ਦਾਣੇ ਦੀ ਕੁਆਲਿਟੀ ਤੁਹਾਨੂੰ ਆਡੀ ਨਜ਼ਰ ਆਊਗੀ ਵੀ ਵਾਕਈ ਸੋਨੇ ਵਰਗੇ ਲਿਸ਼ਕਵੇਂ ਦਾਣੇ।
ਅੱਛਾ ਜੀ।
ਹਾਂਜੀ, ਉਹ ਅਸੀਂ ਕਈ ਕਸਟਮਰ ਜਿਹੜੇ ਸਾਡੇ ਕੋਲ ਆਉਂਦੇ ਆ, ਕਈਆਂ ਨੂੰ ਅਸੀਂ ਦੱਸਿਆ ਵੀ ਇਹ ਫਾਰਮੂਲਾ, ਉਹਨਾਂ ਨੂੰ ਵਰਤ ਕੇ ਵੇਖਿਆ, ਉਹ ਫਿਰ ਸਾਨੂੰ ਆ ਕੇ ਵੀ ਦੱਸਦੇ ਵੀ ਨਹੀਂ ਯਾਰ ਵਾਕਈ ਗੱਲ ਜਿਹੜਾ ਤੁਸੀਂ ਦੱਸਿਆ ਸੀ ਉਹ ਵਾਕਈ ਸਹੀ ਹੈ।
ਉਹ ਫਾਰਮੂਲੇ ਦਾ ਨਾਂ ਦੱਸ ਦਿਓ ਜੇ ਤੁਹਾਡੇ ਕੋਲ ਹੈਗਾ ਤੇ ਵਿਖਾਓ।
ਨਹੀਂ ਵਿਖਾ, ਚਲੋ ਨਾ ਵੀ ਤੁਹਾਨੂੰ ਦੱਸ ਦਿੰਦੇ, ਕੋਈ ਏਡੀ ਗੱਲ ਨਹੀਂ ਆ।
ਅੱਛਾ ਜੀ।
ਨਾ ਇਹ ਆ ਵੀ ਚਲੋ ਅਸੀਂ ਹਰ ਇੱਕ ਦਾ ਤਜਰਬਾ ਆਪੋ ਆਪਣਾ ਹੁੰਦਾ।
ਆਪੋ ਆਪਣਾ ਹੁੰਦਾ।
ਹਾਂਜੀ, ਅਸੀਂ 2,4 58% ਮਾਈਨ ਸਾਲਟ ਆਉਂਦਾ।
ਹਾਂ, 2,4-D 58% ਮਾਈਨ ਸਾਲਟ ਆਉਂਦਾ।
ਮਾਈਨ ਸਾਲਟ ਆਉਂਦਾ, ਹਾਂਜੀ।
ਹਾਂਜੀ ਹਾਂਜੀ।
ਉਹਨੂੰ ਅਸੀਂ 200 ਕੁ ml ਦੀ ਸ਼ੀਸ਼ੀ
ਅੱਛਾ ਜੀ, ਕਿੱਲੇ ਵਾਸਤੇ।
ਕਿੱਲੇ ਵਾਸਤੇ ਸਪਰੇਅ ਕਰ ਦਿੰਦੇ ਆ।
ਅੱਛਾ ਜੀ, ਠੀਕ ਹੈ ਜੀ।
ਜਦੋਂ ਕੋਈ ਨਿਸਾਰਾ ਨਹੀਂ ਆਇਆ ਹੋਣਾ ਚਾਹੀਦਾ, ਅਗਲਾ ਨਿਸਰੀ ਤੇ ਕਰ ਦੇਵੇ, ਨੁਕਸਾਨ ਹੋ ਜਾਵੇ, ਉਹ ਬਿਲਕੁਲ ਕੰਮ ਨਾ ਜੇ ਕਰਿਓ।
ਅੱਛਾ, ਹਾਂ, ਨੁਕਸਾਨ ਹੋ ਜੇ। ਵੀ ਘੱਟੋ ਘੱਟ ਵੀ ਨਸਾਰੇ ਤੋਂ 15-20 ਦਿਨ ਪਹਿਲਾਂ ਕਰ ਦਿਓ, ਮਹੀਨਾ ਪਹਿਲਾਂ ਕਰ ਦਿਓ।
ਹਾਂਜੀ, ਨਹੀਂ, ਮਹੀਨੇ ਪਹਿਲਾਂ ਕਰਨ। ਅਸੀਂ ਇਹਦਾ ਜਿਹੜਾ ਰਿਜ਼ਲਟ ਵੇਖਿਆ ਪੂਰਾ ਫੁੱਲ ਵਰਤ ਕੇ ਵੀ ਸਾਨੂੰ ਤੇ ਛਿੱਕੇ ਬੰਦ ਮਿਲਿਆ।
ਅੱਛਾ ਜੀ। ਅੱਛਾ ਜੀ, ਵੀ ਫਸਲ ਡਿੱਗਦੀ ਨਹੀਂ ਉਹਦੇ ਨਾਲ।
ਹਾਂਜੀ, ਫਸਲ ਡਿੱਗੂ ਨਹੀਂ, ਡਿੱਗੂ ਫਿਰ
ਵੀ ਇੱਕ ਵਾਰ ਜੇ ਆਪਾਂ ਕਿਸਾਨ ਵੀਰਾਂ ਨੂੰ ਕਹੀਏ ਤਾਂ ਕਿੱਲੇ ਤੇ ਟਰਾਈ ਜ਼ਰੂਰ ਕਰਨਾ, ਇੱਕ ਕਿੱਲੇ ਤੇ ਟਰਾਈ ਕਰ ਲੈਣਾ।
ਇੱਕ ਕਿੱਲੇ ਦਾ ਟਰਾਈ ਕਰ ਸਕਦਾ, ਟਰਾਈ ਕਰ।
ਆਪਾਂ ਕਈ ਵਾਰ ਕੀ ਹੁੰਦਾ ਭਾਜੀ, ਦਵਾਈ ਲੈਣ ਜਾ ਵੜਦੇ, ਹੁਣ ਆੜ੍ਹਤੀਏ ਨੂੰ ਜਾਂ ਮਹਾਜਨ ਨੇ ਜਿਹਨੇ ਖੇਤ 'ਚ ਖੇਤੀ ਕਰਕੇ ਵੇਖਿਆ ਹੀ ਨਹੀਂ, ਉਹਨੂੰ ਪਤਾ ਕੀ, ਤੁਸੀਂ ਫਿਰ ਆਪਦਾ ਤਜਰਬੇ ਨਾਲ ਉਹਨੂੰ ਦਵਾਈ ਦਿੰਦੇ ਜੋ ਵੀ ਜਿਹੜਾ ਵੀ ਕਸਟਮਰ ਆਉਂਦਾ।
ਹਾਂਜੀ ਹਾਂਜੀ ਹਾਂਜੀ, ਵੇਖਿਆ ਨਹੀਂ, ਪਤਾ ਨਹੀਂ। ਹਾਂਜੀ ਹਾਂਜੀ, ਤਜਰਬਾ ਫੁੱਲ ਜੀ, ਤਜਰਬੇ ਨਾਲ ਗੁਰੂ ਮਹਾਰਾਜ ਦੀ ਇੰਨੀ ਸੱਚੇ ਪਾਤਸ਼ਾਹ ਦੀ ਕਿਰਪਾ ਵੀ ਪੂਰੀ ਵਧੀਆ ਫਸਲ ਨਿਕਲਦੀ ਆ। ਫਸਲ ਐਰਕੀ ਵੀ ਚੰਗੀ, ਬਹੁਤ ਟੌਪ ਦੀ ਫਸਲ ਨਿਕਲੀ ਆ।
ਅੱਛਾ ਜੀ।
ਹਾਂਜੀ, ਕਣਕ ਦਾ ਵੀ ਜਿਵੇਂ ਤੁਸੀਂ ਗੱਲ ਕਰਦੇ ਆ, ਕਣਕ ਨੂੰ ਪਾ ਕੇ ਹੀ ਵਰਤ ਕੇ ਵੇਖਿਆ ਸੀ ਆ ਪ੍ਰੋਡਕਟ, ਐਡਾ ਐਡਾ ਬੂਟਾ ਕਣਕ ਦਾ ਨੇ ਬਣਾਇਆ ਪੂਰਾ।
ਹਾਂਜੀ। ਅੱਛਾ ਜੀ, ਇਸ ਪ੍ਰੋਡਕਟ ਨੇ।
ਹਾਂਜੀ, ਉਹ ਸਾਡੇ ਕੋਲ ਵੀਡੀਓ ਹੈਗੀਆਂ, ਸਾਡੇ ਕੋਲ ਪਈਆਂ ਸਾਡੇ ਫੋਨ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਵੀ ਜਿਹੜਾ ਮਤਲਬ ਝਾੜ 'ਤੇ ਬਹੁਤ ਵਧੀਆ ਅਸਰ ਰਿਹਾ। ਵੀ ਇਹ ਕਈ ਵਾਰੀ ਕੀ ਹੁੰਦਾ ਕਿ ਮਤਲਬ ਫੋੜ ਤੇ ਕਰ ਗਿਆ ਮਤਲਬ ਆਪਣਾ ਬੂਟਾ, ਪਰ ਉਹਦੀਆਂ ਪੱਤੇ ਰਹਿ ਜਾਂਦੇ, ਨਾਲੀਆਂ ਨਹੀਂ ਬਣ ਪਾਉਂਦੀਆਂ।
ਹਾਂਜੀ ਹਾਂਜੀ। ਠੀਕ।
ਇਹ ਮੇਨ ਕੰਮ ਇਹ ਆ ਵੀ ਇਹ ਨਾਲੀਆਂ ਵੀ ਤੁਹਾਡੀਆਂ ਪੂਰੀਆਂ ਪ੍ਰੋਪਰ ਫੋੜ ਸਾਰੀ ਨੂੰ ਨਾਲੀਆਂ 'ਚ ਕਨਵਰਟ ਕਰਕੇ ਲੈ ਕੇ ਜਾਓ ਉੱਤੋਂ ਤੱਕ, ਹਾਂ, ਐਂਡ ਤੱਕ ਰਿਜ਼ਲਟ ਰਹਿੰਦਾ ਇਹਦਾ।
ਕਨਵਰਟ ਕਰਕੇ ਵੀ ਐਂਡ ਤੱਕ ਮੁੰਜਰ ਦਊਗਾ ਉਹਨੂੰ। ਤੇ ਮੈਨੂੰ ਇਹ ਦੱਸੋ ਵੀ ਇਹ ਕਿੰਨੇ ਕੁ ਪਰਸੈਂਟ ਲੈਸ ਹੁੰਦਾ ਸ਼ਹਿਰ ਨਾਲੋਂ, ਤਰਨ ਤਾਰਨ ਨਾਲੋਂ ਲੈਸ ਦੱਸ ਦਿਓ ਇਹ ਦਵਾਈਆਂ 'ਚ ਕਿੰਨੇ ਕੁ ਪਰਸੈਂਟ?
ਲੈਸ ਵੇਖੋ ਜੀ, ਸਾਡੇ ਕੋਲ ਮਤਲਬ 65% ਤੋਂ ਲੈ ਕੇ ਤੇ ਲਾ ਲਓ ਕੋਈ 80 70 ਕੁ ਤੱਕ ਕਰ ਸਕਦੇ ਹਾਂ ਲੈਸ।
ਹਾਂਜੀ।
ਹਾਂ, ਕਈ ਪ੍ਰੋਡਕਟ ਇਹੋ ਜਿਹੇ ਵੀ ਹੈਗੇ ਜਿਹਨਾਂ ਕਈਆਂ ਦੇ 80% ਵੀ ਲੈਸ, ਜਿੱਤੇ MRP ਐਵੇਂ ਬਿਨਾਂ ਵਜ੍ਹਾ ਤੋਂ ਉੱਤੇ ਠੋਕੀ ਆ ਕੰਪਨੀ ਨੇ।
ਅੱਛਾ ਜੀ, ਇੰਨੇ ਕੁ ਲੈਸ ਹੋ ਜਾਂਦੇ ਆ ਜੀ। ਅੱਛਾ ਜੀ।
ਹਾਂਜੀ, ਕਈ ਪ੍ਰੋਡਕਟ ਇਹੋ ਜਿਹੇ ਵੀ ਹੈਗੇ ਜਿੱਥੇ 10% ਵੀ ਲੈਸ ਕਰਨੀ ਪੈਣੀ।
ਜਿਵੇਂ ਕਿ ਆ ਰਿਫਟ ਪਲੱਸ ਹੈ ਜੀ, ਆਹ ਓਰੀਜਨਲ ਆ ਰਿਫਟ ਪਲੱਸ, ਇਹ ਤੇ ਕਿੰਨਾ ਲੈਸ ਹੋਊਗਾ ਜਿਵੇਂ ਇਹਦੇ ਤੇਰੇ?
ਹਾਂਜੀ ਹਾਂਜੀ, ਰੀਨਲ। ਹਾਂਜੀ ਹਾਂਜੀ, ਇਹ ਤੇ ਤੁਸੀਂ ਲਾ ਲਓ ਵੀ ਇਹਦਾ ਤੁਸੀਂ ਪ੍ਰਿੰਟ ਰੇਟ ਵੇਖੋ, ਆਹ ਦੇਖੋ
ਆਹ ਵੇਖ ਲਓ ਜੀ, ਆਹ ਭਾਅ ਇਹਦਾ ਹੈਗਾ 1000 3119 ਰੁਪਈਏ।
3119 ਰੁਪਈਏ, ਤੇ ਇਹ 3119 ਰੁਪਈਏ
ਇਹ ਕਿੰਨੇ ਕਿੱਲਿਆਂ ਦਾ ਜੀ ਇਹ?
ਕੀ ਹੈ ਜੀ, 5 ਕਿੱਲਿਆਂ ਦੀ ਇੱਕ ਪੀਪੀ ਆ ਜਿਹੜੀ।
ਇਹ 5 ਕਿੱਲਿਆਂ ਦੀ ਇੱਕ ਪੀਪੀ ਆ।
ਹਾਂਜੀ ਹਾਂਜੀ, 45% ਦੀ ਅਸੀਂ ਇਸ ਵੇਲੇ ਲੈਸ ਦੇਣ ਡਏ, 45% ਦੀ,
ਇਹ ਓਰੀਜਨਲ ਪ੍ਰੋਡਕਟ ਤੇ 45% ਲੈਸ, ਜਿੰਨਾ ਇਹਦਾ ਰੇਟ ਆ 3100, ਯਾਨੀ ਕਿ ਲਾ ਲਓ
45% ਦੀ ਲੈਸ ਹੈ ਜਿੰਨਾ। ਹਾਂ, 3110 ਰੁਪਈਏ, 19 ਰੁਪਈਏ ਆ।
19 ਰੁਪਈਏ ਤੇ 45% ਲੈਸ ਕਰ ਦੋ।
ਹਾਂ, ਇਹ ਤੇ 45% ਦੀ ਲੈਸ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ, ਆਈਡੀਆ ਇਹ ਤੁਹਾਨੂੰ ਪੀਪੀ ਜਿਹੜੀ ਆ ਨਾ, ਇਹ 1600 ਦੀ ਪੀਪੀ ਦੇ ਦਾਂਗੇ।
ਆਈਡੀਆ ਕਿੰਨੇ ਦਾ? ਆਈਡੀਆ ਤੁਸੀਂ ਦੱਸ ਦਿਓ। ਤੇ ਬਾਜ਼ਾਰ ਚੋਂ ਘੱਟੋ ਘੱਟ ਵੀ 2200, 2300, 2400, 2500 ਤੱਕ ਮਿਲੇਗੀ।
ਚਲੋ ਜ਼ਿਆਦਾ ਨਹੀਂ ਕਹਿੰਦੇ, 2000 ਤੇ ਆਮ ਹੀ ਲੋਕਾਂ ਲਾ ਲੈਣਾ ਇਹਦਾ, ਆਮ ਹੀ ਲਾ ਲੈਣਾ 2000।
2000 ਆਮ ਹੀ ਲਾ ਲੈਣਾ। ਤਾਂ ਮਿੱਤਰੋ, ਜੇਕਰ ਤੁਸੀਂ ਨਗਦ ਦਵਾਈ ਲੈਣੀ ਚਾਹੁੰਦੇ ਹੋ ਤਾਂ ਬਾਈ ਸੁਖਦੀਪ ਦੀ ਦੁਕਾਨ ਢਿੱਲੋਂ ਟ੍ਰੇਡਿੰਗ ਕੰਪਨੀ ਝਬਾਲ ਰੋਡ ਤੇ ਆ। ਇੱਕ ਤਾਂ ਇਹ ਆ ਵੀ ਟਰਾਲੀ ਲੈ ਕੇ ਆਓ, ਟਰੈਕਟਰ ਲੈ ਕੇ ਆਓ, ਜਿਹੜਾ ਮਰਜ਼ੀ ਖੁੱਲ੍ਹੀ ਜਗ੍ਹਾ, ਬੈਕ ਲਾਓ, ਯੂਰੀਆ ਲਾਓ, DAP ਲਾਓ, ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਉਹ ਲਾਓ।